ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ। 37ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਸਿਡਨੀ ਦੇ ਸ਼ਹਿਰ ਕ੍ਰਿਸਟ ਸਪੋਰਟਿੰਗ ਜਿਹੜਾ ਕਲੱਬ ਹੈ, ਉਹਦੇ ਵਿੱਚ ਹੋ ਰਹੀਆਂ ਨੇ। ਇਸ ਵਕਤ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਬਿਲਕੁਲ ਕਬੱਡੀ ਗਰਾਊਂਡ ਦੇ ਪਿੱਛੇ ਐਂਡ ਲੰਗਰ ਹਾਲ ਦੇ ਬਿਲਕੁਲ ਨਾਲ, ਸਾਡੇ ਨਾਲ ਸਰਬਜੀਤ ਸਿੰਘ ਜੀ ਨੇ। ਤੁਸੀਂ ਭਲੀ ਭਾਂਤੀ ਜਾਣਦੇ ਹੋ, ਹਰ ਸਾਲ ਹਰ ਵਾਰ ਜਦੋਂ ਵੀ ਕਿਤੇ ਇਵੈਂਟ ਹੁੰਦਾ, ਅਸੀਂ ਤੁਹਾਨੂੰ ਇਹਨਾਂ ਦੇ ਰੂਬਰੂ ਬਹੁਤ ਵਾਰੀ ਕੀਤਾ, ਕਿਉਂਕਿ ਕੰਮ ਜਦੋਂ ਵਧੀਆ ਆਪਣੀ ਸੰਗਤ ਲਈ ਕਰੀਏ, ਆਪਣੀ ਕੌਮ ਲਈ ਕਰੀਏ, ਭਰਾਵਾਂ ਲਈ ਕਰੀਏ, ਤਾਂ ਉਹਨਾਂ ਦਾ ਚਿਹਰਾ ਤੁਹਾਡੇ ਰੂਬਰੂ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹਨਾਂ ਦੀ ਅਗਰ ਇੰਟਰੋਡਕਸ਼ਨ ਤੁਸੀਂ ਬਹੁਤੇ ਬਹੁਤੇ ਜਾਣਦੇ ਹੋ, ਪਰ ਫਿਰ ਵੀ ਮੈਂ ਦੱਸ ਦਿਆਂ, ਹਰ ਸਾਲ ਇਹ ਆਸਟ੍ਰੇਲੀਆ ਤੋਂ ਪਾਕਿਸਤਾਨ, ਖਾਸ ਕਰ ਨਨਕਾਣਾ ਸਾਹਿਬ ਵਾਸਤੇ ਜਿਹੜੀ ਯਾਤਰਾ ਹੈ, ਉਹ ਲੈ ਕੇ ਜਾਂਦੇ ਆ। 2025 ਦੇ ਵਿੱਚ ਅਗੇਨ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਨੇ ਯਾਤਰਾ ਦੁਬਾਰਾ ਆਰੰਭ ਕੀਤੀ ਆ। ਉਹਦੀ ਬੁਕਿੰਗਸ, ਰਜਿਸਟ੍ਰੇਸ਼ਨ ਸਾਰੀਆਂ ਸ਼ੁਰੂ ਹੋ ਗਈਆਂ ਨੇ। ਆਪਾਂ ਇਹਨਾਂ ਤੋਂ ਗੱਲਬਾਤ ਕਰਾਂਗੇ ਉਹਦੇ ਬਾਰੇ ਕੀ ਪ੍ਰੋਸੈਸ ਆ। ਔਰ ਇਹ ਤਕਰੀਬਨ ਮੈਨੂੰ ਲੱਗਦਾ ਕਿ ਇਸ ਸਾਲ ਆਪਾਂ ਬਾਕੀ ਗੱਲ ਕਰਾਂਗੇ, ਅੱਠਵੀਂ ਵਾਰ ਜਿਹੜੀਆਂ 2017 ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ, 2025 ਦੀ ਜਿਹੜੀ ਨਵੰਬਰ ਦੇ ਵਿੱਚ ਯਾਤਰਾ ਦੁਬਾਰਾ ਫਿਰ ਪਾਕਿਸਤਾਨ ਤੋਂ ਪਾਕਿਸਤਾਨ ਨੂੰ ਜਿਹੜੀ ਆਸਟ੍ਰੇਲੀਆ ਦੀ ਸੰਗਤ ਵੱਲੋਂ ਜਾਣੀ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਬਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦਲਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬ ਟੀਵੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਹਰ ਸਾਲ ਮੈਨੂੰ ਬਹੁਤ ਸਾਲਾਂ ਤੋਂ ਸੰਗਤ ਦੇ ਰੂਬਰੂ ਕਰਦੇ ਨੇ ਤੇ ਮੈਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿੰਦੇ ਨੇ। ਮੈਂ ਹਰ ਸਾਲ ਹੀ ਸੰਗਤ ਨੂੰ ਨਨਕਾਣਾ ਸਾਹਿਬ ਗੁਰਪੁਰਬ ਦੇ ਉੱਤੇ ਲੈ ਕੇ ਜਾਂਦਾ ਜੀ, ਜਿਹਦੇ ਵਿੱਚ ਆਪਾਂ ਜਿਹੜਾ ਇਹ ਸਾਡਾ ਇੱਕ ਆਸਟ੍ਰੇਲੀਆ ਸੰਗਤ ਨਨਕਾਣਾ ਸਾਹਿਬ ਚੈਰੀਟੇਬਲ ਆਰਗੇਨਾਈਜੇਸ਼ਨ ਹੈਗੀ ਆ, ਜਿਹੜੀ ਕਿ ਸੰਗਤ ਤੋਂ ਵਿਦਆਊਟ ਐਨੀ ਪ੍ਰੋਫਿਟ ਅਸੀਂ ਮਤਲਬ ਖਰਚਾ ਲੈਂਦੇ ਆ, ਜੋ ਵੀ ਟਰਾਂਸਪੇਰੈਂਟ ਖਰਚਾ ਹੁੰਦਾ ਹੈਗਾ ਜੀ। ਉਹਦੇ ਵਿੱਚ ਇੱਥੇ ਜਿਹੜੇ ਵੀ ਕੋਈ ਪੀਆਰ ਨੇ, ਸਿਟੀਜ਼ਨ ਨੇ, ਉਹ ਸਾਰੇ ਸਾਡੇ ਨਾਲ ਜਾ ਸਕਦੇ ਹੈਗੇ ਆ, ਪਰ ਟੂਰਿਸਟ ਵੀਜ਼ਾ ਵਾਲੇ
ਟੂਰਿਸਟ ਨਹੀਂ ਅਲਾਉ। ਮੇਰਾ ਸਵਾਲ ਇਹੀ ਸੀ ਕਿ ਟੂਰਿਸਟ ਵਾਲੇ ਵੀ ਜਾ ਸਕਦੇ?
ਨਹੀਂ, ਟੂਰਿਸਟ ਵਾਲੇ ਵੀਜ਼ਾ ਨਹੀਂ ਜਾ ਸਕਦੇ, ਕਿਉਂਕਿ ਜਿਹੜਾ ਆਲਰੇਡੀ ਇੱਥੇ ਟੂਰਿਸਟ ਵੀਜ਼ੇ ਤੇ ਆਇਆ, ਉਹਨੂੰ ਅੱਗੇ ਟੂਰਿਸਟ ਵੀਜ਼ਾ ਨਹੀਂ ਮਿਲਦਾ ਹੈਗਾ। ਬਾਕੀ ਇਹਦੇ 'ਚ ਅਸੀਂ ਖੁੱਲ੍ਹੀ ਆਪਸ਼ਨ ਰੱਖੀ ਹੈ, ਕੋਈ ਇੱਥੋਂ ਸਾਡੇ ਨਾਲ ਸਿੱਧਾ ਪਾਕਿਸਤਾਨ ਜਾਣਾ ਚਾਹੁੰਦਾ, ਉਹ ਵੀ ਜਾ ਸਕਦਾ ਹੈ, ਇੱਥੇ ਸਿੱਧਾ ਵਾਪਿਸ ਆ ਸਕਦਾ ਹੈ, ਜਾਂ ਉੱਥੇ ਜਾ ਕੇ ਉੱਥੋਂ ਇੰਡੀਆ ਜਾਣਾ ਚਾਹੇ ਕੋਈ 10-15 ਦਿਨ ਉੱਥੋਂ ਹੋ ਕੇ ਫਿਰ ਵਾਪਿਸ ਆ ਸਕਦਾ ਹੈ, ਜਾਂ ਕੋਈ ਵੀ ਬੰਦਾ ਇੰਡੀਆ ਗਿਆ ਹੋਇਆ, ਉੱਥੋਂ ਇੰਡੀਆ ਤੋਂ ਵਾਹਗਾ ਬਾਰਡਰ ਰਾਹੀਂ ਐਂਟਰ ਕਰਕੇ ਦੁਬਾਰਾ ਫਿਰ ਵਾਹਗਾ ਬਾਰਡਰ ਰਾਹੀਂ ਵਾਪਸ ਇੰਡੀਆ ਆ ਕੇ ਜਦੋਂ ਮਰਜ਼ੀ ਉਹ ਆਪਣਾ ਵਾਪਸ ਆ ਸਕਦਾ ਹੈ। ਪਰ ਜਿਹੜਾ ਸਾਡਾ ਟੂਰ ਹੈਗਾ, ਉਹ ਹੈਗਾ 2 ਨਵੰਬਰ ਤੋਂ ਲੈ ਕੇ 12 ਨਵੰਬਰ ਦਾ। ਅਸੀਂ ਜਿਵੇਂ ਕੋਈ ਇੰਡੀਆ ਗਿਆ ਹੋਇਆ, ਉਹ ਸਾਨੂੰ ਉੱਥੋਂ ਜੁਆਇਨ ਕਰ ਸਕਦਾ 2 ਤਰੀਕ ਨੂੰ ਵਾਹਗਾ ਬਾਰਡਰ ਤੇ 9 ਵਜੇ ਤੋਂ, ਤੇ ਅਸੀਂ ਉਹਨਾਂ ਨੂੰ 12 ਵਜੇ ਜਿਹੜਾ ਹੈਗਾ 12 ਤਰੀਕ ਨੂੰ, 12 ਨਵੰਬਰ ਨੂੰ ਅਸੀਂ ਉਹਨੂੰ ਵਾਪਸ ਜਿਹੜਾ ਹੈਗਾ ਵਾਹਗਾ ਬਾਰਡਰ ਤੇ ਡਰੋਪ ਕਰ ਦੇਣਾ ਹੈਗਾ, ਜਿਹਦੇ ਵਿੱਚ ਕਿ ਅਸੀਂ ਤੁਹਾਨੂੰ ਉੱਥੇ 19 ਤੋਂ ਲੈ ਕੇ 21 ਗੁਰਦੁਆਰਾ ਦਰਸ਼ਨ ਕਰਾਉਂਦੇ ਹੈਗੇ ਆ। 19 ਤੋਂ 21 ਮੈਂ ਤਾਂ ਕਹਿੰਦਾ ਹੁੰਦਾ, ਕੋਈ ਨਾ ਕੋਈ ਹਰ ਸਾਲ ਹੀ ਇੱਕ ਅੱਧਾ ਗੁਰਦੁਆਰਾ ਜਿਹੜਾ ਹੁੰਦਾ ਹੈਗਾ, ਕਈ ਵਾਰੀ ਬੰਦ ਹੁੰਦਾ ਹੈਗਾ, ਹੈ ਨਾ ਜੀ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਦਰਸ਼ਨ ਕਰਾਉਣ ਦੀ। ਜਿੰਨੀ ਵੀ ਟਰਾਂਸਪੋਰਟੇਸ਼ਨ ਹੈਗੀ ਹੈ, ਉਹ ਸਾਰਾ ਸਿਕਿਉਰਿਟੀ ਦਾ ਸਾਰਾ ਖਰਚਾ ਮਤਲਬ ਅਸੀਂ ਸਾਰਾ ਉੱਥੇ ਆਰਗੇਨਾਈਜ਼ ਕਰਦੇ ਹੈਗੇ ਹਾਂ ਜੀ। ਰਹਿਣ ਦਾ ਜਿਹੜਾ ਹੁੰਦਾ ਸਾਰਾ ਅਸੀਂ ਹੋਟਲ ਦੇ ਵਿੱਚ ਕੀਤਾ ਹੁੰਦਾ ਜੀ ਲਾਹੌਰ ਦੇ ਵਿੱਚ, ਉੱਥੋਂ ਹੀ ਅਸੀਂ ਸਾਰੇ ਟੂਰ ਮੈਨੇਜ ਕੀਤੇ ਹੁੰਦੇ ਆ ਜੀ।
ਪੰਜਾਬ ਦੀ ਉਹੀ ਖੁਸ਼ਬੂ, ਪੰਜਾਬ ਦਾ ਉਹੀ ਰੰਗ ਤੇ ਪੰਜਾਬ ਵਾਲਾ ਸਵਾਦ।
ਸ਼ੁੱਧ ਤੇ ਤਾਜ਼ਾ, ਖੇਤਾਂ ਤੋਂ ਸਿੱਧਾ ਤੁਹਾਡੇ ਡਾਈਨਿੰਗ ਟੇਬਲ ਤੱਕ। ਫਾਰਮਰ ਮੇਡ ਚੱਕੀ ਫਰੈਸ਼ ਆਟਾ। ਸਾਡੇ ਆਟੇ ਦੀ ਹੈ ਖਾਸ ਗੱਲ, ਕਿਉਂਕਿ ਅਸੀਂ ਸਿਰਫ ਲੋਕਲ ਆਸਟ੍ਰੇਲੀਅਨ ਅਨਾਜ ਵਰਤਦੇ ਹਾਂ। ਕੋਈ ਮਿਲਾਵਟ ਨਹੀਂ, ਕੋਈ ਗੋਦਾਮਾਂ 'ਚ ਪਿਆ ਹੋਇਆ ਪੁਰਾਣਾ ਆਟਾ ਨਹੀਂ, ਸਿਰਫ ਤਾਜ਼ਾ ਪੀਸਿਆ ਹੋਇਆ ਚੱਕੀ ਆਟਾ। ਇੱਥੇ ਹਰ ਤਰ੍ਹਾਂ ਦੇ ਬਿਸਕੁਟ ਵੀ ਉਪਲਬਧ ਹਨ ਤੇ ਉਹਨਾਂ ਦੀ ਪੈਕੇਜਿੰਗ ਕਰਨ ਦਾ ਵੀ ਖਾਸ ਪ੍ਰਬੰਧ ਹੈ। ਅਸੀਂ ਮੁਹੱਈਆ ਕਰਵਾਉਂਦੇ ਹਾਂ ਫਰੈਸ਼ ਆਟਾ, ਬੇਸਨ, ਮਲਟੀਗ੍ਰੇਨ ਤੇ ਮੱਕੀ ਦਾ ਆਟਾ, ਬਿਲਕੁਲ ਫਰੈਸ਼। ਜਸਕਰਨ ਸਿੰਘ, ਰਾਜਵੀਰ ਸਿੰਘ ਤੇ team. Farmer Made, connecting people to their food roots.
ਭਾਜੀ, ਇਹਦੇ ਵਿੱਚ ਸਿੰਪਲ ਜਿਹਾ ਆਮ ਸਵਾਲ ਹੁੰਦਾ ਕਿ ਇੱਕ ਆਮ ਜਿਹੜਾ ਬੰਦਾ ਇਕੱਲਾ ਜਾਣਾ ਚਾਹੁੰਦਾ, ਉਹਦਾ ਟੋਟਲ ਤੁਹਾਡੇ ਅਨੁਸਾਰ ਇੱਥੋਂ ਪੂਰੇ ਟੂਰ ਦਾ ਕਿੰਨਾ ਕੁ ਖਰਚਾ ਆ ਜਾਂਦਾ, ਇਨਕਲੂਡਿੰਗ ਸਭ ਕੁਝ?
ਭਾਜੀ, ਜਿਵੇਂ ਹੁਣ ਸਪੋਜ਼ ਕਰੋ ਅਸੀਂ ਜਿਵੇਂ 2017 ਸ਼ੁਰੂ ਕੀਤਾ ਸੀਗਾ, ਅਸੀਂ 1600 ਤੋਂ ਡਾਲਰ ਤੋਂ ਸ਼ੁਰੂ ਕੀਤਾ ਸੀਗਾ। ਹਰ ਸਾਲ ਹੀ 100 150 ਡਾਲਰ ਜਿਹੜਾ ਖਰਚਾ ਹੈਗਾ ਉਹ ਵੱਧ ਜਾਂਦਾ ਹੈਗਾ। ਹੁਣ ਜਦੋਂ ਅਸੀਂ ਪਿਛਲੇ ਸਾਲ 2024 ਚ ਨਵੰਬਰ 'ਚ ਜਾ ਕੇ ਆਏ ਆ, ਸਾਡਾ ਅਪਰੋਕਸੀਮੇਟਲੀ 1850 1865 ਕੁ ਡਾਲਰ ਖਰਚਾ ਆਇਆ ਹੈ ਜੀ ਸਾਰਿਆਂ ਦਾ, ਹੈ ਨਾ ਜੀ। ਉਹ ਅਸੀਂ ਆਲਰੇਡੀ ਸੰਗਤ ਨੂੰ ਪਹਿਲਾਂ ਹੀ ਕਹਿ ਦਿੰਦੇ ਆ ਵੀ ਜੇ ਭਾਈ ਤੁਹਾਡਾ ਕੋਈ ਵੱਧ ਗਿਆ ਤੇ ਭਾਈ ਤੁਸੀਂ ਸਾਡੇ ਤੋਂ ਵਾਪਸ ਲੈ ਲਿਓ, ਤੇ ਜੇ ਸਾਡਾ ਕੋਈ ਹੋ ਗਿਆ 150 ਤੇ ਸਾਨੂੰ ਦੇ ਦਿਆ ਜੇ ਹੈਗੇ। ਉਹ ਅਸੀਂ ਸਾਰ ਚੀਜ਼ ਦਾ ਹੈਗਾ ਜਿਹੜਾ ਖਰਚਾ ਉਹ ਟਰਾਂਸਪੇਰੈਂਟ ਰੱਖਿਆ। ਇਸ ਸਾਲ ਅਸੀਂ 2000 ਡਾਲਰ ਦਾ ਜਿਹੜਾ ਹੈਗਾ ਉਹ ਪੈਕੇਜ ਰੱਖਿਆ ਹੋਇਆ ਹੈਗਾ ਤੇ ਉਹਦੇ ਵਿੱਚ ਹਰ ਚੀਜ਼ ਇਨਕਲੂਡ ਹੈਗੀ ਹੈ, ਵਿਦਆਊਟ ਐਨੀ, ਮਤਲਬ ਏਅਰ ਟਿਕਟ ਇਨਕਲੂਡ ਨਹੀਂ ਹੈ। ਬਾਕੀ ਉੱਥੋਂ ਸਾਰਾ ਖਰਚਾ ਜਿਹੜਾ ਉੱਥੇ ਸਿਕਿਉਰਿਟੀ ਦਾ, ਜਿਹੜਾ ਉੱਥੇ ਬੱਸਾਂ ਦਾ ਘੁੰਮਣ ਦਾ, ਖਾਣ ਪੀਣ ਦਾ, ਰਹਿਣ ਦਾ ਖਰਚਾ ਸਾਰਾ ਇਨਕਲੂਡ ਹੈਗਾ ਜੀ ਉਹਦੇ।
ਵੀਜ਼ਾ ਪ੍ਰੋਸੈਸਿੰਗ ਵਗੈਰਾ ਜਦੋਂ ਇੱਥੇ ਹੁੰਦੀ ਹੈ ਸਾਰੀ, ਉਹ ਤੁਸੀਂ ਇਕੱਠੇ ਕਰਦੇ ਹੋ ਜਾਂ ਵਨ ਬਾਏ ਵਨ ਸਭ ਨੂੰ ਆਪਣੇ ਲੈਵਲ ਤੇ ਕਰਵਾਉਣੀ ਪੈਂਦੀ ਹੈ? ਤੁਸੀਂ ਸਿਰਫ ਇੱਕ ਸੰਗਤ ਆਰਗੇਨਾਈਜ਼ ਕਰਦੇ ਹੋ?
ਨਹੀਂ ਵੀਰ ਜੀ, ਅਸੀਂ ਸਾਰਾ ਵੀਜ਼ੇ ਦਾ ਵੀ ਅਰੇਂਜ ਅਸੀਂ ਕਰਦੇ ਹੈਗੇ ਹਾਂ, ਕਿਉਂਕਿ ਅਸੀਂ ਕੀ ਕਰਦੇ ਹਾਂ, 3-4 ਮਹੀਨੇ ਪਹਿਲਾਂ ਹੀ ਸਾਰੇ ਪਾਸਪੋਰਟ ਦੀ ਕਾਪੀਆਂ ਦੇ ਲੈਣੀ ਸ਼ੁਰੂ ਕਰ ਦਿੰਦੇ ਹਾਂ। ਫਿਰ ਉਹ ਇਕੱਠੀਆਂ ਅਸੀਂ ਗੁਰਦੁਆਰਾ ਸਾਹਿਬ ਨੂੰ ਭੇਜਦੇ ਹਾਂ, ਪਾਕਿਸਤਾਨ ਲਾਹੌਰ ਹੈੱਡ ਆਫਿਸ ਜਾਂਦੀ ਹੈਗੀ ਹੈ। ਉੱਥੋਂ ਤੁਹਾਡੇ ਸਾਰਿਆਂ ਦੀ ਫਿਰ ਸਪਾਂਸਰ ਆਉਂਦੀ ਹੈਗੀ ਹੈ। ਫਿਰ ਉਹ ਸਪਾਂਸਰ ਲਾ ਕੇ ਅਸੀਂ ਤੁਹਾਡੇ ਵੀਜ਼ੇ ਜਿਹੜੇ ਹੈਗੇ ਅਪਲਾਈ ਕਰਦੇ ਹਾਂ ਕੈਨਬਰਾ ਹਾਈ ਕਮਿਸ਼ਨ ਦੇ ਉੱਤੇ।
ਸੋ ਬੇਸਿਕਲੀ ਸੌਖਾ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਤੁਸੀਂ ਆਲਰੇਡੀ 7 ਵਾਰੀ ਜਾ ਚੁੱਕੇ ਹੋ ਔਰ ਇੱਕ ਉਹ ਕਹਿੰਦੇ ਹੁੰਦੇ ਵੀ ਕ੍ਰੈਡਿਟ ਬਣ ਜਾਂਦਾ ਤੁਹਾਡਾ, ਕ੍ਰੈਡਿਟ ਹਿਸਟਰੀ ਹੋ ਜਾਂਦੀ ਹੈ ਕਿ ਇਹ ਜਿਹੜੀ ਸੰਸਥਾ ਹੈ ਹਮੇਸ਼ਾ ਹਰ ਸਾਲ ਆਉਂਦੀ ਹੈ ਔਰ ਜਿਹੜੀ ਆਮ ਬੰਦਾ ਜਾਣਾ ਚਾਹੁੰਦਾ ਉਹਨੂੰ ਸਪਾਂਸਰਸ਼ਿਪ ਸੌਖੀ ਮਿਲ ਜਾਂਦੀ। ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇਹਦੇ 'ਚ ਮੈਂ ਸਭ ਤੋਂ ਵੱਡਾ ਕੈਨਬਰਾ ਹਾਈ ਕਮਿਸ਼ਨ ਦਾ ਤੇ ਉੱਥੇ ਦੇ ਆਫੀਸਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਮੈਨੂੰ ਕਿ ਬਹੁਤ ਜ਼ਿਆਦਾ ਕੋਆਪਰੇਟ ਕਰਦੇ ਨੇ ਔਰ ਮੇਰੇ ਜਿੰਨੇ ਵੀ ਵੱਧ ਤੋਂ ਵੱਧ ਵੀਜ਼ਿਆਂ ਦੇ ਵਿੱਚ ਸੌਖ ਜਾਂ ਜਿੰਨੀ ਵੀ ਜਲਦੀ ਹੋ ਸਕਦਾ ਉਹ ਮੈਨੂੰ ਪ੍ਰੋਵਾਈਡ ਕਰਾ ਦਿੰਦੇ ਨੇ ਜੀ। ਮੈਂ ਉਹਨਾਂ ਦਾ ਬਹੁਤ ਬਹੁਤ thank you ਕਰਦਾ ਹੈਗਾ ਜੀ ਔਰ ਪੰਜਾਬ ਟੀਵੀ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਸਾਲ ਹੀ ਮੈਨੂੰ ਮਤਲਬ ਸੰਗਤ ਦੇ ਰੂਬਰੂ ਕਰਦੇ ਆ। Thank you ਤੁਹਾਡਾ ਜੀ ਬਹੁਤ।
Thank you sir ਜੀ ਭਾਜੀ। ਔਰ ਸੰਗਤ ਨੂੰ ਦੱਸ ਦਈਏ ਕਿ 2 ਨਵੰਬਰ ਨੂੰ ਵਾਪਸ ਫਿਰ ਲਗਾਤਾਰ 8ਵੀਂ ਵਾਰ ਇਹਨਾਂ ਦਾ ਜਿਹੜਾ ਟੂਰ ਆ ਉਹ ਇੱਥੋਂ ਆਸਟ੍ਰੇਲੀਆ ਤੋਂ ਪਾਕਿਸਤਾਨ ਨਨਕਾਣਾ ਸਾਹਿਬ ਗੁਰਪੁਰਬ ਦੇ ਉੱਪਰ ਇਹ ਜਾਂਦਾ ਔਰ ਇਸ ਵਾਰ ਇਹ ਫਿਰ ਸੰਗਤ ਆ ਜਿਹੜੀ ਉਹ ਲੈ ਕੇ ਜਾ ਰਹੇ ਆ। ਇਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਤੁਸੀਂ ਵਧੇਰੇ ਜਾਣਕਾਰੀ ਦੇ ਲਈ ਸਰਬਜੀਤ ਸਿੰਘ ਜੀ ਨੂੰ ਕਾਲ ਕਰ ਸਕਦੇ ਹੋ 0451 485 661, 0451485661। ਇਹਨਾਂ ਦੇ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। 2 ਨਵੰਬਰ ਨੂੰ ਟ੍ਰਿਪ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਜਿੰਨੀ ਵੀ ਜੋ ਵੀ ਪ੍ਰੋਸੈਸ ਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ। ਜੁੜੇ ਰਹੋ ਇਸੇ ਤਰ੍ਹਾਂ ਪੰਜਾਬ ਟੀਵੀ ਦੇ ਨਾਲ, ਨਵੀਆਂ ਚੀਜ਼ਾਂ ਦੇ ਨਾਲ, ਨਵੀਆਂ ਖੇਡਾਂ ਦੇ ਨਾਲ ਤੁਹਾਡੇ ਨਾਲ ਅਸੀਂ ਦੁਬਾਰਾ ਫਿਰ ਜੁੜਦੇ ਹਾਂ। ਸਤਿ ਸ਼੍ਰੀ ਅਕਾਲ।
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Acme Migration. Acme Migration, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਅਸੀਂ ਇੱਕ ਵੀਜ਼ਾ ਕੰਸਲਟੈਂਸੀ ਸਰਵਿਸਿਜ਼ ਆ। ਆਪਾਂ ਹਰ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਤੁਹਾਡੀ ਹੈਲਪ ਕਰਦੇ ਹਾਂ, ਜਿਹਦੇ ਵਿੱਚ EMPLOYER sponsored visas ਆ, skilled visa, work visa, temporary visas, parent ਜਾਂ ਫੈਮਿਲੀ ਵੀਜ਼ਾਸ ਹੈ। ਨਾਲ ਦੀ ਨਾਲ ਤੁਹਾਡੀ ਸਟੂਡੈਂਟ ਵੀਜ਼ਾ ਦੇ ਵਿੱਚ ਆਪਾਂ ਹੈਲਪ ਕਰਦੇ ਹਾਂ ਤੇ ਜੇ ਤੁਸੀਂ ਐਡਮਿਸ਼ਨਸ ਲੈਣਾ ਚਾਹੁੰਦੇ ਹੋ ਯੂਨੀਵਰਸਿਟੀ ਜਾਂ ਕਾਲਜ ਵਿੱਚ ਜਾਂ ਕੋਰਸ ਚੇਂਜ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਵੀ ਆਪਾਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸਾਡੀ ਐਕਸਪਰਟ ਟੀਮ ਹੈ ਜੀ, ਜਿਹਦੇ ਵਿੱਚ ਆਪਾਂ ਮਾਈਗ੍ਰੇਸ਼ਨ ਏਜੰਟ ਤੇ ਐਜੂਕੇਸ਼ਨ ਟੀਮ, ਪੂਰਾ ਐਕਸਪਰਟ ਪੈਨਲ ਹੈ। ਤੁਸੀਂ ਸਾਨੂੰ ਮਿਲ ਸਕਦੇ ਹੋ ਜੀ ਮੈਲਬਨ ਦੇ ਵਿੱਚ, ਸਿਟੀ ਦੇ ਵਿੱਚ ਤੇ ਨਾਲ ਦੀ ਨਾਲ ਡੈਂਡਨੋਂਗ ਬ੍ਰਾਂਚ ਹੈ ਸਾਡੀ। ਇਸ ਤੋਂ ਇਲਾਵਾ ਜੇ ਇੰਡੀਆ ਦੇ ਵਿੱਚ ਹੋ ਤੁਸੀਂ ਤੇ ਤੁਸੀਂ ਸਾਨੂੰ ਅੰਮ੍ਰਿਤਸਰ ਆਫਿਸ ਜਾਂ ਸਾਡੇ ਗੁਜਰਾਤ ਦੇ ਵਿੱਚ ਬ੍ਰਾਂਚਿਸ ਆ, ਉੱਧਰ ਜਾ ਕੇ ਵੀ ਸਾਨੂੰ ਮਿਲ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਹੈ ਵੀਜ਼ਾ, ਐਡਮਿਸ਼ਨ ਜਾਂ ਇਮੀਗ੍ਰੇਸ਼ਨ ਲੈ ਕੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ at www.acmemigration.com ਤੇ। Thank you.